ਪੰਜਾਬ ਦਾ ਇੱਕ ਚਰਚਿਤ ਅਫਸਰ dr lakhvir Singh, ਇਹ ਤਸਵੀਰ ਤੁਸੀਂ ਗੌਰ ਨਾਲ ਦੇਖੋ, ਤੁਹਾਡੇ ਧਿਆਨ ਵਿੱਚ ਸਾਰੀਆਂ ਰੇਡਾਂ, ਸਾਰੇ ਛਾਪੇ ਸਾਹਮਣੇ ਆ ਗਏ ਹੋਣਗੇ ਜੋ dr lakhvir Singh ਨੇ ਆਪਣੀ ਪੂਰੀ ਸਰਵਿਸ ਦੇ ਦੌਰਾਨ ਨਹੀਂ ਮਾਰੇ, ਪਰ ਪਿਛਲੇ ਇੱਕ ਸਾਲ ਤੋਂ ਸਰਗਰਮੀ ਖੂਬ ਦਿਖਾਈ, ਜਿਸ ਕਰਕੇ ਕਈ ਤਰ੍ਹਾਂ ਦੇ ਵਿਸ਼ੇਸ਼ਣ ਇਹਨਾਂ ਦੇ ਨਾਮ ਮੂਹਰੇ ਲੱਗ ਗਏ। ਖਾਸ ਕਰਕੇ ਧਾਕੜ dr lakhvir Singh, ਖਾਸ ਕਰਕੇ ਡੈਸ਼ਿੰਗ ਅਫਸਰ, ਇਸ ਤਰ੍ਹਾਂ ਦੀਆਂ ਗੱਲਾਂ ਸੁਰਖੀਆਂ ਬਣੀਆਂ। ਪਰ ਅਸੀਂ ਇਸ ਰਿਪੋਰਟ ਦੇ ਵਿੱਚ ਕੁਝ dr lakhvir Singh ਨਾਲ ਜੁੜੀਆਂ ਗੱਲਾਂ ਔਰ ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦੀਆਂ ਹੋ ਰਹੀਆਂ ਚਰਚਾਵਾਂ ਦੇ ਬਾਰੇ ਚਰਚਾ ਕਰਾਂਗੇ। dr lakhvir Singh ਜ਼ਿਲ੍ਹਾ ਸਿਹਤ ਅਫਸਰ hoshiarpur ਦੇ ਬਣਦੇ ਨੇ ਔਰ ਕੁਝ ਸਮੇਂ ਦੇ ਲਈ ਉਹਨਾਂ ਨੂੰ, ਕੁਝ ਕਹਿ ਲਈਏ ਦਿਨਾਂ ਦੇ ਲਈ ਸਿਵਲ ਸਰਜਨ ਦੇ ਤੌਰ ਦੇ ਉੱਤੇ ਵੀ ਲਗਾਇਆ ਗਿਆ, ਪਰ ਬਾਅਦ ਵਿੱਚ ਉੱਥੋਂ ਵੀ ਹਟਦੇ ਨੇ। ਹੁਣ ਸਵਾਲ ਪੈਦਾ ਹੁੰਦਾ ਹੈ ਕਿ dr lakhvir Singh ਨੇ ਜੋ ਆਪਣੀ ਰਿਟਾਇਰਮੈਂਟ, ਸੇਵਾ ਮੁਕਤੀ ਹੈ ਜਿਹੜੀ ਆਪਣੀ ਸਰਵਿਸ ਦੀ, ਤਕਰੀਬਨ ਚਾਰ ਸਾਲ ਪਹਿਲਾਂ ਕਿਉਂ ਲੈ ਲਈ ਹੈ? ਹਾਲਾਂਕਿ dr lakhvir Singh ਨੇ ਕਈ ਜਿਹੜੇ ਇੰਟਰਵਿਊ ਕੀਤੇ ਗਏ ਜਾਂ ਕਰਵਾਏ ਗਏ, ਕਿਵੇਂ ਹੋਏ, ਇਸ ਦੇ ਪਿੱਛੇ ਕੀ ਕਹਾਣੀ ਹੈ, ਜੋ ਰਿਪੋਰਟ ਸਾਂਝੀ ਕਰਦੇ ਜਾਵਾਂਗੇ ਤੁਹਾਨੂੰ ਹੌਲੇ-ਹੌਲੇ ਕੁਝ ਜਿਹੜੀਆਂ ਚੀਜ਼ਾਂ ਨੇ ਉਹ ਸਮਝ ਆਉਂਦੀਆਂ ਜਾਣਗੀਆਂ ਕਿ ਇਸ ਦੇ ਪਿੱਛੇ ਸਿਆਸਤ ਕੀ ਹੈ। ਦਰਅਸਲ hoshiarpur ਲੋਕ ਸਭਾ ਹਲਕਾ ਵੀ ਹੈ ਤੇ ਇਸ ਦੇ ਕਰਕੇ ਕੁਝ ਸੰਭਾਵੀ ਉਮੀਦਵਾਰਾਂ ਦੇ ਚਰਚੇ ਹੋ ਰਹੇ ਨੇ। ਤਾਂ dr lakhvir Singh ਦੇ ਨਾਲ ਆਗਾਮੀ ਲੋਕ ਸਭਾ ਚੋਣ ਵੀਹ ਸੌ ਚੌਵੀ ਦੀ ਕਿਵੇਂ ਜੁੜਦੀ ਹੈ? dr lakhvir Singh ਦਾ ਕਈ ਇੰਟਰਵਿਊਆਂ ਦੇ ਵਿੱਚ ਇਹ ਕਹਿਣਾ ਹੈ ਕਿ ਮੈਂ ਕੁਝ ਵੱਡਾ ਕਰਨਾ ਚਾਹੁੰਦਾ ਔਰ ਮੇਰੇ ਪਰਿਵਾਰ ਨੇ ਪਹਿਲਾਂ ਨਹੀਂ ਮੰਨਿਆ। ਮੈਂ ਪਹਿਲਾਂ ਵੀ ਆਪਣੀ ਰਿਟਾਇਰਮੈਂਟ ਲੈਣਾ ਚਾਹੁੰਦਾ ਸੀ, ਪਰ ਮੇਰੇ ਪਰਿਵਾਰ ਨੇ ਸਾਥ ਨਹੀਂ ਦਿੱਤਾ, ਪਰ ਇਸ ਵਾਰ ਮੇਰੇ ਪਰਿਵਾਰ ਵਾਲੇ ਵੀ ਖੁਸ਼ ਨੇ ਔਰ ਮੈਂ ਜਿਹੜੀ ਹੈ ਸੇਵਾ ਮੁਕਤੀ ਪਹਿਲਾਂ ਲੈ ਲਈ ਹੈ। ਇਸ ਦੇ ਪਿੱਛੇ ਹੁਣ ਕਾਰਨ ਕੀ ਹੈ? ਹੁਣ dr lakhvir Singh ਦੀ ਜਿਹੜੀ ਪਿਛਲੇ ਸਾਲ ਤੋਂ ਗਤੀਵਿਧੀ ਚੱਲ ਰਹੀ ਸੀ, ਵੱਖ-ਵੱਖ ਥਾਵਾਂ ਤੇ ਸੋਸ਼ਲ ਮੀਡੀਆ ਦੇ ਉੱਤੇ ਚਰਚਾਵਾਂ ਸਨ, ਪਰ ਕੋਈ ਵੀ ਅਜਿਹਾ ਅਫਸਰ ਹੁਣ ਤੱਕ ਨਹੀਂ ਹੋਇਆ ਸਿਹਤ ਮਹਿਕਮੇ ਦੇ ਅੰਦਰ ਜੋ dr lakhvir Singh ਨੇ ਕੀਤਾ। ਉਹ ਕੀ ਹੈ? ਜੋ ਉਹਨਾਂ ਨੇ ਛਾਪੇ ਮਾਰੇ, ਉਹਨਾਂ ਦੇ ਨਾਲ ਹਮੇਸ਼ਾ ਇੱਕ ਕੈਮਰਾ ਚੱਲਦਾ ਸੀ। ਅਜਿਹਾ ਕੋਈ ਅਫਸਰ ਨਹੀਂ ਹੋਵੇਗਾ ਜੋ ਇੱਕ ਕੈਮਰਾ ਆਪਣੇ ਨਾਲ ਲੈ ਕੇ ਚੱਲੇ ਔਰ ਇੱਕ ਪ੍ਰੋਪਰ ਟੀਮ ਕੰਮ ਕਰ ਰਹੀ ਹੋਵੇਗੀ, ਕਿਉਂਕਿ dr lakhvir Singh ਦੇ ਜਿੱਥੇ-ਜਿੱਥੇ ਛਾਪੇ ਵੱਜਦੇ ਸਨ, ਉਸ ਦੀ ਵੀਡੀਓਗ੍ਰਾਫੀ ਨਾਲ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਚੱਲਦੀ ਸੀ ਔਰ ਕੁਝ ਵੈਬ ਚੈਨਲਾਂ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਥਾਂ ਦਿੱਤੀ ਕਿ ਵਾਹ, ਕੋਈ ਅਫਸਰ ਹੋਵੇ, ਜ਼ਿਲ੍ਹਾ ਸਿਹਤ ਅਫਸਰ ਤੇ ਅਜਿਹਾ ਹੋਵੇ ਤਾਂ ਕੰਮ ਕਰਨ ਦਾ ਤਰੀਕਾ ਉਹਨਾਂ ਦਾ ਬਿਲਕੁਲ ਠੀਕ ਹੈ। ਉਹ ਉਹਨਾਂ ਨੂੰ ਉਜਾਗਰ ਕਰ ਰਿਹਾ ਹੈ, ਉਹਨਾਂ ਉਹਨਾਂ ਨੂੰ ਨੰਗੇ ਕਰ ਰਿਹਾ ਹੈ ਜਿਹੜੇ ਗੜਬੜੀ ਕਰਦੇ ਨੇ, ਲੋਕਾਂ ਦੀ ਸਿਹਤ ਨਾਲ ਖਾਣਿਆਂ ਦੇ ਨਾਮ ਤੇ ਖਿਲਵਾੜ ਕਰਦੇ ਨੇ, ਮਿਲਾਵਟਖੋਰੀ ਦਾ ਧੰਦਾ ਕਰਦੇ ਨੇ। ਇੱਕ ਵਾਰੀ ਜਦੋਂ ਇਹ ਸੁਰਖੀਆਂ ਜਾਂ ਇਹ ਵੀਡੀਓ ਸਾਹਮਣੇ ਆਉਂਦੀਆਂ ਸੀ, ਸਾਰੇ ਲੋਕਾਂ ਨੇ ਹੱਲਾਸ਼ੇਰੀ ਦਿੱਤੀ, ਪਰ ਜਦੋਂ ਹੁਣ dr lakhvir Singh ਨੇ ਤਕਰੀਬਨ ਚਾਰ ਸਾਲ ਪਹਿਲਾਂ ਸੇਵਾ ਮੁਕਤੀ ਤੋਂ ਆਪਣੀ ਰਿਟਾਇਰਮੈਂਟ ਲਈ ਹੈ ਤੇ ਉਸ ਦੇ ਨਾਲ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋ ਰਹੇ ਨੇ। ਇੱਕ ਸਵਾਲ ਜਿਹੜਾ ਸਭ ਤੋਂ ਵੱਧ ਚਰਚਿਤ ਹੈ, ਕਿਉਂਕਿ dr lakhvir Singh ਨੇ ਕਿਹਾ, ਜਦੋਂ ਸਵਾਲ ਪੁੱਛਿਆ ਗਿਆ ਕਿ ਕੀ ਤੁਸੀਂ ਰਾਜਨੀਤੀ ਵਿੱਚ ਆ ਰਹੇ ਹੋ, ਤਾਂ ਉਸ ਦਾ ਜਵਾਬ ਉਹਨਾਂ ਨੇ ਇਹ ਦਿੱਤਾ ਕਿ ਉਹ ਕੁਝ ਵੱਡਾ ਫੈਸਲਾ ਲੈਣ ਜਾ ਰਹੇ ਨੇ, ਪਰ ਉਹਨਾਂ ਨੇ ਨਾਲ ਇਹ ਵੀ ਗੱਲ ਆਖ ਦਿੱਤੀ ਕਿ ਰਾਜਨੀਤੀ ਕੋਈ ਬੁਰੀ ਚੀਜ਼ ਨਹੀਂ ਹੈ। ਹਾਂ ਬਿਲਕੁਲ, ਬਹੁਤ ਸਾਰੇ ਵਿਦਵਾਨ ਵੀ ਇਸ ਤਰ੍ਹਾਂ ਕਹਿੰਦੇ ਨੇ ਕਿ ਰਾਜਨੀਤੀ ਕੋਈ ਮਾੜੀ ਗੱਲ ਨਹੀਂ ਹੈ, ਰਾਜਨੀਤੀ ਜੇਕਰ ਸਹੀ ਢੰਗ ਨਾਲ ਕੀਤੀ ਜਾਵੇ ਤੇ ਕਾਫੀ ਕੁਝ ਬਦਲਿਆ ਜਾ ਸਕਦਾ ਹੈ। ਪਰ ਡਾਕਟਰ ਲਖਵੀਰ ਸਿੰਘ ਕਿਸ ਦੇ ਵੱਲੋਂ ਉਮੀਦਵਾਰ ਹੋਣਗੇ? ਕੀ ਉਹ ਆਜ਼ਾਦ ਚੋਣ ਲੜਨ ਜਾ ਰਹੇ ਨੇ ਜਾਂ ਫਿਰ ਉਹਨਾਂ ਤੇ ਉੱਤੇ ਕਿਸੇ ਹੋਰ ਪਾਰਟੀ ਦੀ ਮਿਹਰਬਾਨੀ ਹੋ ਚੁੱਕੀ ਹੈ ਜਿਸ ਕਰਕੇ ਉਹਨਾਂ ਨੂੰ ਇੰਨੀ ਕੌਨਫੀਡੈਂਸ ਦੇ ਨਾਲ, ਆਤਮ ਵਿਸ਼ਵਾਸ ਦੇ ਨਾਲ ਗੱਲਾਂ ਆ ਰਹੀਆਂ ਨੇ? ਕਿਉਂਕਿ ਉਹਨਾਂ ਦੀ ਤਕਰੀਬਨ ਜਿਹੜੀ ਸਾਡੇ ਕੋਲ ਜਾਣਕਾਰੀ ਹੈ, ਡਾਕਟਰ ਲਖਵੀਰ ਸਿੰਘ ਦੀ ਜਿਹੜੀ ਸਰਵਿਸ ਹੈ ਸਿਹਤ ਮਹਿਕਮੇ ਦੇ ਅੰਦਰ ਬਤੌਰ ਡਾਕਟਰ, ਉਹ ਜ਼ਿਆਦਾਤਰ ਪੁਲਿਸ ਲਾਈਨ ਦੇ ਅੰਦਰ ਜਾਂ ਜੇਲ੍ਹ ਦੇ ਅੰਦਰ ਰਹੀ ਹੈ। ਔਰ ਇਹ ਸਾਰੇ ਜਾਣਦੇ ਨੇ ਜਿਹੜੇ ਨੌਕਰੀ ਕਰਦੇ ਨੇ ਜਾਂ ਫਿਰ ਸਰਵਿਸ ਦੇ ਵਿੱਚ ਨੇ, ਖਾਸ ਕਰਕੇ ਇਸ ਕਿੱਤੇ ਨਾਲ ਜੁੜੇ ਹੋਏ ਨੇ, ਮਹਿਕਮੇ ਨਾਲ ਜੁੜੇ ਹੋਏ ਨੇ, ਕਿ ਜੇਲ੍ਹ ਦੇ ਅੰਦਰ ਨੌਕਰੀ ਕਰਨੀ ਹੋਵੇ ਲੰਮਾ ਸਮਾਂ ਜਾਂ ਪੁਲਿਸ ਲਾਈਨ ਦੇ ਵਿੱਚ ਜਿਹੜੀ ਆ ਲੰਮਾ ਸਮਾਂ ਨੌਕਰੀ ਕਰਨੀ ਹੋਵੇ ਤੇ ਉਸ ਵਿੱਚ ਸਿਫਾਰਿਸ਼ ਦੀ ਲੋੜ ਹੁੰਦੀ ਹੈ, ਤੇ ਸੱਤਰ ਫੀਸਦੀ ਆਪਣੀ ਪੂਰੀ ਹੁਣ ਤੱਕ ਦੀ ਮੁਕੰਮਲ ਸਰਵਿਸ ਦੇ ਵਿੱਚੋਂ ਇਹਨਾਂ ਦੋ ਥਾਵਾਂ ਦੇ ਉੱਤੇ ਨੌਕਰੀ ਕੀਤੀ ਹੋਵੇ। ਔਰ ਖਾਸ ਕਰਕੇ ਹੁਸ਼ਿਆਰਪੁਰ ਦੇ ਵਿੱਚ ਹੀ ਚਰਚਾ ਕਿਉਂ ਹੈ? ਕਿਉਂਕਿ ਹੁਣ ਗੱਲ ਕਰਾਂਗੇ ਕਿ aam aadmi party ਦੀ ਸਰਕਾਰ, ਕਿਉਂਕਿ ਜਿਹੜੀ ਸੱਤਾ ਵਿੱਚ ਹੁੰਦੀ ਹੈ ਸਭ ਤੋਂ ਵੱਧ ਉਸ ਦੇ ਲਈ ਚੈਲੰਜ ਹੋ ਜਾਂਦਾ ਹੈ, ਕਿਉਂਕਿ ਮੁੱਖ ਮੰਤਰੀ bhagwant mann ਇਸ ਗੱਲ ਦਾ ਜ਼ਿਕਰ ਕਰ ਚੁੱਕੇ ਨੇ ਕਿ ਤੇਰਾਂ ਜ਼ੀਰੋ ਦੇ ਨਾਲ ਸਫਾਇਆ ਕਰ ਦੇਣਗੇ। ਤੇਰਾਂ ਸੀਟਾਂ ਸਾਰੀਆਂ ਦੀਆਂ ਸਾਰੀਆਂ ਲੋਕ ਸਭਾ ਦੀਆਂ ਪਹਿਲੀ ਵਾਰ ਹੋਵੇਗਾ ਕਿ ਸਾਰੀਆਂ aam aadmi party ਨੇ ਜਿੱਤ ਲੈਣੀਆਂ ਨੇ ਤੇ ਬਾਕੀਆਂ ਦੇ ਹਿੱਸੇ ਆਵੇਗੀ ਜ਼ੀਰੋ ਸਿਫਰ। ਤਾਂ ਹੁਣ ਗੱਲ ਕਰਦੇ ਹਾਂ ਕਿ ਹੁਸ਼ਿਆਰਪੁਰ ਦੇ ਜਿਹੜੇ ਲੋਕ ਸਭਾ ਹਲਕੇ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਆਉਂਦੇ ਨੇ, ਉਹਨਾਂ ਦੇ ਵਿੱਚੋਂ ਤਿੰਨ ਹਲਕੇ ਨੇ ਜਿਹੜੇ ਉਹ ਕਾਂਗਰਸ ਪਾਰਟੀ ਦੇ ਹਿੱਸੇ ਨੇ, ਵਿਧਾਨ ਸਭਾ ਦੀਆਂ ਸੀਟਾਂ ਕਾਂਗਰਸ ਨੇ ਜਿੱਤੀਆਂ ਹੋਈਆਂ ਨੇ। ਇੱਕ ਸੀਟ ਆ ਜਿਹੜੀ ਮੁਕੇਰੀਆਂ ਤੋਂ ਉਹ ਬੀਜੇਪੀ ਨੇ ਜਿੱਤੀ ਹੋਈ ਹੈ, ਬਾਕੀ ਰਹਿੰਦੇ ਪੰਜ ਜਿਹੜੇ ਹਲਕੇ ਨੇ ਉਹ ਜਿੱਤੇ ਹੋਏ ਨੇ aam aadmi party ਨੇ। ਕੀ ਹੁਣ aam aadmi party ਦੇ ਕੋਲ ਹੁਸ਼ਿਆਰਪੁਰ ਦੇ ਵਿੱਚ ਉਮੀਦਵਾਰ ਖੜਾ ਕਰਨ ਦੇ ਲਈ ਕੋਈ ਚਿਹਰਾ ਨਹੀਂ ਸੀ, ਜਾਂ aam aadmi party ਦੇ ਜਿੱਤੇ ਹੋਏ ਵਿਧਾਇਕਾਂ ਦੇ ਵਿੱਚੋਂ ਵੀ ਪੰਜ ਅਜਿਹੇ ਕੱਦ ਦੇ ਨਹੀਂ ਸਨ ਕਿ ਉਹਨਾਂ ਨੂੰ ਚੋਣ ਲੜਾਈ ਜਾ ਸਕੇ ਲੋਕ ਸਭਾ ਦੇ ਵਿੱਚ? ਕੀ ਕਿਤੇ ਨਾ ਕਿਤੇ ਜਿਹੜਾ ਚਰਚਾ ਛਿੜ ਰਿਹਾ ਹੈ ਜਾਂ ਡਾਕਟਰ ਲਖਵੀਰ ਸਿੰਘ ਤਾਂ ਨਹੀਂ ਕੱਲ ਨੂੰ ਉਮੀਦਵਾਰ ਹੋਣਗੇ, ਇਸ ਦੇ ਲਈ ਸੰਭਾਵੀ ਚਿਹਰੇ ਹੋ ਸਕਦੇ ਨੇ, ਚਰਚਾ ਬਹੁਤ ਜ਼ੋਰਾਂ ਦੇ ਉੱਤੇ ਹੈ। ਔਰ ਡਾਕਟਰ ਲਖਵੀਰ ਸਿੰਘ ਨੇ ਪਿਛਲੇ ਇੱਕ ਸਾਲ ਦੇ ਵਿੱਚ ਆ ਕੇ ਇੰਨੀ ਸਰਗਰਮੀ ਕਿਵੇਂ ਵਧਾਈ ਹੈ, ਛਾਪੇਮਾਰੀ ਕਿਵੇਂ ਵਧਾਈ ਹੈ? ਹੁਣ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਸਵਾਲ ਹੋਵੇਗਾ ਕਿ ਕੋਈ ਮਾੜੀ ਗੱਲ ਨਹੀਂ ਹੈ, ਡਾਕਟਰ ਲਖਵੀਰ ਸਿੰਘ ਨੇ ਚਾਹੇ ਪਿਛਲੇ ਇੱਕ ਸਾਲ ਦੇ ਵਿੱਚ ਵੀ ਜ਼ਿਆਦਾ ਹਾਈਲਾਈਟ ਹੋਏ ਤੱਕ ਉਹਨਾਂ ਨੇ ਜਿਹੜਾ ਕੰਮ ਕੀਤਾ ਉਹ ਚੰਗੇ ਲਈ ਕੀਤਾ, ਪਰ ਸਵਾਲ ਜਾਂ ਸ਼ੰਕਾ ਉਦੋਂ ਪੈਦਾ ਹੁੰਦਾ ਹੈ ਕਿ ਡਾਕਟਰ ਲਖਵੀਰ ਸਿੰਘ ਜਿਹੜੇ ਆਪਣੇ ਆਪ ਨੂੰ ਧਾਕੜ ਕਹਿੰਦੇ ਹੋਇਆਂ ਮਾਣ ਮਹਿਸੂਸ ਕਰਦੇ ਨੇ, ਉਹ ਉਹਨਾਂ ਦਾ ਧਾਕੜਪੁਣਾ ਵੱਡੇ ਵੱਡੇ ਰੈਸਟੋਰੈਂਟ ਦੇ ਉੱਤੇ, ਵੱਡੇ ਵੱਡੇ ਹੋਟਲਾਂ ਦੇ ਉੱਤੇ ਦੇਖਣ ਨੂੰ ਨਹੀਂ ਮਿਲਿਆ। ਜੇਕਰ ਕਿਸੇ ਦੇ ਕੋਲ ਕੋਈ ਰਿਪੋਰਟ ਹੈ ਤੇ ਉਹ ਸਾਂਝੀ ਵੀ ਕਰ ਸਕਦਾ ਸੀ, ਉਹ ਵੀ ਜ਼ਰੂਰ ਨਸ਼ਰ ਕਰਾਂਗੇ। ਪਰ ਡਾਕਟਰ ਲਖਵੀਰ ਸਿੰਘ ਨੇ ਜਿੱਥੇ ਕਿਤੇ ਵੀ ਰੇਹੜੀਆਂ ਫੜੀਆਂ ਵਾਲਿਆਂ ਤੇ ਛਾਪੇ ਮਾਰੇ, ਛੋਟੇ-ਮੋਟੇ ਹਲਵਾਈਆਂ ਦੀਆਂ ਦੁਕਾਨਾਂ ਤੇ ਛਾਪੇ ਮਾਰੇ, ਕੋਈ ਵੀ ਐਸੀ ਰਿਪੋਰਟ ਨਹੀਂ ਹੈ ਜੋ ਉਹਨਾਂ ਨੇ ਖਾਣੇ ਦੇ ਸੈਂਪਲ ਭਰੇ ਹੋਣ ਤਾਂ ਉਹਨਾਂ ਨੇ ਕਿੱਥੇ-ਕਿੱਥੇ ਰੈਸਟੋਰੈਂਟ ਨੂੰ, ਵੱਡੇ-ਵੱਡੇ ਰੈਸਟੋਰੈਂਟਾਂ ਨੂੰ, ਵੱਡੇ-ਵੱਡੇ ਹੋਟਲਾਂ ਨੂੰ ਪੱਕੇ ਤੌਰ ਤੇ ਤਾਲਾ ਜੜਵਾ ਦਿੱਤਾ ਜਾਂ ਕਿੰਨਿਆਂ ਦੇ ਉੱਤੇ ਪਰਚੇ ਕਰਵਾ ਦਿੱਤੇ ਕਿ ਉਹਨਾਂ ਨੇ ਮਾੜਾ ਖਾਣਾ ਪਰੋਸਿਆ। ਜਿੱਥੇ ਕਿਤੇ ਵੀ ਉਹਨਾਂ ਦੇ ਛਾਪੇ ਵੱਜੇ ਨੇ, ਉਹ ਛੋਟੀਆਂ ਦੁਕਾਨ ਦੁਕਾਨਦਾਰਾਂ ਨੂੰ ਉਸ ਦਾ ਖਮਿਆਜਾ ਭੁਗਤਣਾ ਪਿਆ ਸੀ। ਇੱਥੇ ਇਹ ਨਹੀਂ ਕਹਿਣਾ ਚਾਹੁੰਦੇ ਕਿ ਜਿਹੜੇ ਛੋਟੇ ਦੁਕਾਨਦਾਰ ਨੇ ਜਾਂ ਛੋਟੇ ਰੇਹੜੀਆਂ ਵਾਲੇ ਨੇ ਉਹ ਉਹਨਾਂ ਨੂੰ ਬਰੀ ਕਰ ਦਿੱਤਾ ਜਾਵੇ ਇਸ ਕੰਮ ਤੋਂ, ਜਾਂ ਉਹਨਾਂ ਨੂੰ ਪੁੱਛਿਆ ਹੀ ਨਾ ਜਾਵੇ ਕਿ ਉਹ ਲੋਕਾਂ ਦੀ ਸਿਹਤ ਨਾਲ ਕਿੰਨਾ ਖਿਲਵਾੜ ਕਰ ਰਹੇ ਨੇ। ਬਿਲਕੁਲ ਪੁੱਛਣਾ ਚਾਹੀਦਾ ਹੈ। ਪਰ dr lakhvir Singh ਦੀ ਉਹ ਗਤੀਵਿਧੀ, ਉਹ ਸਰਗਰਮੀ ਵੱਡੇ ਵੱਡੇ ਕਾਰੋਬਾਰੀਆਂ ਲਈ ਜਿਹੜੇ ਖਾਣੇ ਦਾ ਕੰਮ ਕਰਦੇ ਸੀ ਜਾਂ ਵੱਡੇ ਵੱਡੇ ਹੋਟਲਾਂ, ਰੈਸਟੋਰੈਂਟਾਂ ਦੇ ਖਿਲਾਫ ਕਿਉਂ ਨਹੀਂ ਚੱਲੀ? ਜੇ ਚੱਲੀ ਹੈ ਤਾਂ ਉਹਨਾਂ ਨੇ ਹੁਣ ਤੱਕ ਮੀਡੀਆ ਦੇ ਵਿੱਚ ਜਿੰਨੇ ਇੰਟਰਵਿਊ ਕੀਤੇ ਜਾਂ ਕਰਵਾਏ ਗਏ, ਉਸ ਦੇ ਵਿੱਚ ਉਹ ਰਿਪੋਰਟ ਨਸ਼ਰ ਕਿਉਂ ਨਹੀਂ ਕੀਤੀ ਕਿ ਜਿੱਥੇ ਜਿੱਥੇ ਉਹਨਾਂ ਨੇ ਕੈਂਚੀ ਚਲਾਈ, ਜਿੱਥੇ ਜਿੱਥੇ ਉਹਨਾਂ ਨੇ ਆਪਣੀ ਤਿੱਖੀ ਤਿਰਛੀ ਨਜ਼ਰ ਰੱਖੀ, ਉੱਥੇ ਉੱਥੇ ਆ ਆ ਵੱਡੇ ਜਿਹੜੇ ਹੋਟਲ ਵਾਲੇ ਨੇ ਜਾਂ ਵੱਡੇ ਰੈਸਟੋਰੈਂਟਾਂ ਦਾ ਨੁਕਸਾਨ ਹੋ ਗਿਆ। ਜਿਹੜੇ ਗਰੀਬ ਸੀ ਜਾਂ ਛੋਟੇ ਪੱਧਰ ਦੇ ਉੱਤੇ ਆਪਣਾ ਕਾਰੋਬਾਰ ਚਲਾ ਰਹੇ ਸੀ, ਰੋਜ਼ੀ ਰੋਟੀ ਚਲਾ ਰਹੇ ਸੀ, ਸਿਰਫ ਤੇ ਸਿਰਫ ਉਹਨਾਂ ਦੇ ਉੱਤੇ ਹੀ ਉਹਨਾਂ ਦੀਆਂ ਛਾਪੇ ਮਾਰਨ ਦੀਆਂ ਵੀਡੀਓ ਸਾਹਮਣੇ ਕਿਉਂ ਆਈਆਂ? ਹੁਣ dr lakhvir Singh ਜਿਨ੍ਹਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਉਹਨਾਂ ਦਾ ਇੱਕ ਜਿਹੜਾ ਦਿੱਤਾ ਗਿਆ ਲੰਮਾ ਚੌੜਾ ਬਿਆਨ ਹੈ, ਉਹ ਵੀ ਬਿਲਕੁਲ ਤੁਹਾਡੇ ਨਾਲ ਸਾਂਝਾ ਕਰਾਂਗੇ। ਇੱਕ ਨਿੱਜੀ ਚੈਨਲ ਨੂੰ ਦਿੱਤਾ ਗਿਆ ਇੰਟਰਵਿਊ ਹੈ, ਉਸ ਦੇ ਬਾਰੇ ਕੁਝ ਅੰਸ਼ ਨੇ ਜਿਹੜੇ ਉਹ ਤੁਹਾਡੇ ਨਾਲ ਬੋਲ ਕੇ ਸਾਂਝੇ ਕਰਾਂਗੇ ਅਸੀਂ ਆਪਣੀ ਜ਼ੁਬਾਨੀ, ਜੋ dr lakhvir Singh ਦੇ ਸ਼ਬਦ ਨੇ। ਹੁਣ ਜਿੱਥੋਂ ਤੱਕ ਰਹੀ ਗੱਲ, ਉਹ ਸਾਂਝਾ ਕਰਾਂਗੇ ਕਿ ਉਹਨਾਂ ਨੇ ਪਹਿਲਾਂ ਰਿਟਾਇਰਮੈਂਟ ਕਿਉਂ ਲਈ ਹੈ, ਉਸ ਦੇ ਪਿੱਛੇ ਉਹ ਕਾਰਨ ਕੀ ਦੱਸਦੇ ਨੇ, ਰਾਜਨੀਤੀ ਬਾਰੇ ਕੀ ਸੋਚਦੇ ਨੇ। ਉਹ ਕਹਿੰਦੇ ਕਿ ਮੈਂ ਇਕੱਲਾ hoshiarpur 'ਚ ਨਹੀਂ, ਪੂਰਾ ਐਸਾ ਕੰਮ ਕਰਨਾ ਚਾਹੁੰਦਾ ਕਿ ਸੂਬਾ ਪੰਜਾਬ ਖੁਸ਼ ਹੋ ਜਾਵੇ। ਤੇ ਉਹਨਾਂ ਨੂੰ ਕਹਿੰਦੇ ਉਮੀਦ ਹੈ ਕਿ ਉਹ ਐਸਾ ਕਦਮ ਚੁੱਕਣ ਜਾ ਰਹੇ ਨੇ ਜਿਸ ਦੇ ਨਾਲ ਪੰਜਾਬ ਸੂਬਾ ਖੁਸ਼ ਹੋਵੇਗਾ। ਉਹ ਕਦਮ ਐਸਾ ਕੀ ਹੈ ਕਿ ਉਹ ਲੋਕ ਸਭਾ ਚੋਣ ਲੜਨਾ ਹੈ, ਕਿਹੜੀ ਪਾਰਟੀ ਵੱਲੋਂ ਚੋਣ ਲੜਨਾ ਹੈ, ਤੇ ਇਸ ਨੂੰ ਸੱਤਾ ਧਿਰ ਦੇ ਨਾਲ ਜੋੜ ਕੇ ਵੇਖਿਆ ਜਾਵੇ ਕਿ ਨਾ ਵੇਖਿਆ ਜਾਵੇ। ਕੁਝ ਅੰਕੜੇ ਨੇ ਜਿਹੜੇ ਖਾਸ ਕਰਕੇ ਜਿਹੜੀਆਂ ਲੋਕ ਸਭਾ lok sabha hoshiarpur ਦੇ ਅੰਦਰ ਜਿਹੜੀਆਂ ਸੀਟਾਂ ਆਉਂਦੀਆਂ ਨੇ ਵਿਧਾਨ ਸਭਾ ਦੀਆਂ, ਉਸ ਦੇ ਵਿੱਚੋਂ ਜੇਕਰ hoshiarpur ਦੀ ਗੱਲ ਕੀਤੀ ਜਾਵੇ ਤਾਂ ਖੁਦ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ aam aadmi party ਤੋਂ ਨੇ। ਇਸੇ ਤਰ੍ਹਾਂ ਦਸੂਹਾ ਦੀ ਗੱਲ ਕੀਤੀ ਜਾਵੇ, ਦੂਜੀ ਸੀਟ ਵੀ aam aadmi party ਦੇ ਹਿੱਸੇ ਹੈ, ਕਰਮਵੀਰ ਸਿੰਘ ਘੁੰਮਣ ਨੇ ਜਿਹੜੇ, ਉਹ ਵੀ aam aadmi party ਤੋਂ ਨੇ। ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਡਾਕਟਰ ਰਵਜੋਤ ਸਿੰਘ ਦੀ, ਉਹ ਸ਼ਾਮ ਚੁਰਾਸੀ ਹਲਕਾ ਜਿਹੜਾ ਕਿ ਲੋਕ ਸਭਾ ਹਲਕਾ hoshiarpur ਚ ਪੈਂਦਾ ਹੈ, ਉੱਥੋਂ ਨੇ aam aadmi party ਦੇ ਵਿਧਾਇਕ। ਇਸੇ ਤਰ੍ਹਾਂ ਜਸਵੀਰ ਸਿੰਘ ਰਾਜਾ ਗਿੱਲ ਟਾਂਡਾ ਉੜਮੁੜ ਤੋਂ ਜਿੱਤੇ ਹੋਏ aam aadmi party ਦੇ ਵਿਧਾਇਕ ਨੇ। ਔਰ ਜੇਕਰ ਗੱਲ ਕੀਤੀ ਜਾਵੇ ਅਮਰਪਾਲ ਸਿੰਘ ਦੀ, ਉਹ ਸ੍ਰੀ ਹਰਗੋਬਿੰਦਪੁਰ ਤੋਂ ਨੇ। ਤਾਂ hoshiarpur lok sabha ਹਲਕੇ ਦੇ ਅੰਦਰ ਇਹ ਪੰਜ ਆਉਂਦੇ ਨੇ। ਇਸ ਤੋਂ ਇਲਾਵਾ ਜੇਕਰ ਮੁਕੇਰੀਆਂ ਦੀ ਗੱਲ ਕੀਤੀ ਜਾਵੇ ਤਾਂ ਜੰਗੀ ਲਾਲ ਮਹਾਜਨ ਉਹ ਭਾਜਪਾ ਤੋਂ ਨੇ। ਬਾਕੀ ਤਿੰਨ ਦੀ ਗੱਲ ਕਰੀਏ ਖਾਸ ਕਰਕੇ ਫਗਵਾੜਾ ਦੀ, ਤੇ ਉੱਥੋਂ ਡਾਕਟਰ ਬਲਵਿੰਦਰ ਸਿੰਘ ਨੇ ਜਿਹੜੇ ਕਿ ਆਈਏਐਸ ਅਫਸਰ ਵੀ ਨੇ, ਉਹ ਕਾਂਗਰਸ ਦੇ ਵਿਧਾਇਕ ਜਿੱਤੇ ਹੋਏ ਨੇ। ਹਲਕਾ ਭੁਲੱਥ ਸਾਰੇ ਜਾਣਦੇ ਨੇ, ਸੁਖਪਾਲ ਸਿੰਘ ਖਹਿਰਾ, ਉਹ ਵੀ ਕਾਂਗਰਸ ਦੇ ਵਿਧਾਇਕ ਨੇ। ਚੱਬੇਵਾਲ, ਡਾਕਟਰ ਰਾਜਕੁਮਾਰ ਚੱਬੇਵਾਲ, ਉਹ ਵੀ ਕਾਂਗਰਸ ਦੇ ਨੇ। ਬਾਕੀ ਰਹੇ ਜਿਹੜੇ ਪੰਜ ਜਿਨ੍ਹਾਂ ਦਾ ਜ਼ਿਕਰ ਕੀਤਾ, ਉਹਨਾਂ ਦੇ ਵਿੱਚੋਂ ਹੋ ਸਕਦਾ ਹੈ ਕਿ ਦੌੜ ਵਿੱਚ ਸਾਰੇ ਹੁਣ, ਇੱਛਾ ਸਾਰਿਆਂ ਦੀ ਹੁੰਦੀ ਹੈ ਕਿ ਉਹ ਵੀ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਨ ਕੀ, ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਚਿਹਰਾ ਵੱਡਾ ਦੇਣ ਦੀ ਖਾਤਰ ਹੀ ਇਹ ਕਿਤੇ ਨਾ ਕਿਤੇ ਪ੍ਰੀ ਪਲੈਨਿੰਗ ਤਾਂ ਨਹੀਂ? ਇਸ ਨੂੰ ਲੈ ਕੇ ਚਰਚਾ ਸੋਸ਼ਲ ਮੀਡੀਆ ਤੇ ਚੱਲੀ ਹੈ। ਡਾਕਟਰ ਲਖਵੀਰ ਸਿੰਘ ਜਿਹੜੇ ਕਿ ਚਰਚਾ ਦਾ ਵਿਸ਼ਾ ਬਣੇ, ਡੈਸ਼ਿੰਗ ਅਫਸਰ ਜਿਨ੍ਹਾਂ ਨੂੰ ਕਿਹਾ ਗਿਆ, ਧਾਕੜ ਅਫਸਰ ਕਿਹਾ ਗਿਆ, ਤੇ ਉਹ ਵੀ ਖੁਸ਼ ਹੋ ਕੇ ਗੱਲ ਸੁਣਦੇ ਨੇ, ਨਾਮ ਸੁਣਦੇ ਨੇ ਕਿ ਉਹਨਾਂ ਦੇ ਨਾਮ ਅੱਗੇ ਅਜਿਹੇ ਵਿਸ਼ੇਸ਼ਣ ਲੱਗੇ ਨੇ। ਹੁਣ ਜਿੱਥੋਂ ਤੱਕ ਰਹੀ ਗੱਲ ਡਾਕਟਰ ਲਖਵੀਰ ਸਿੰਘ ਦੀ, ਉਹਨਾਂ ਦੀ ਜਿਹੜੀ ਸੇਵਾ ਮੁਕਤੀ ਹੈ ਜਾਂ ਕਹਿ ਲਓ ਰਿਟਾਇਰਮੈਂਟ, ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਲਈ। ਜਦੋਂ ਵੀ ਕਿਤੇ ਕੋਈ ਅਫਸਰ ਚੰਗਾ ਕੰਮ ਕਰ ਰਿਹਾ ਹੁੰਦਾ ਹੈ ਤੇ ਸਰਕਾਰ ਉਸ ਨੂੰ ਨਹੀਂ ਰੋਕਦੀ, ਔਰ ਖੁਦ ਇਹ ਗੱਲਾਂ ਕਈ ਇੰਟਰਵਿਊ ਦੇ ਵਿੱਚ ਡਾਕਟਰ ਲਖਵੀਰ ਸਿੰਘ ਮੰਨੇ ਨੇ। ਜੇਕਰ ਉਹ ਚੰਗਾ ਕੰਮ ਕਰ ਰਹੇ ਸਨ, ਉਹਨਾਂ ਨੇ ਵੀ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਉਹਨਾਂ ਦੇ ਹੱਥ ਬੰਨੇ ਸਨ ਜਾਂ ਖੁੱਲ੍ਹ ਕੇ ਕੰਮ ਨਹੀਂ ਸੀ ਕਰਨ ਦਿੱਤਾ ਜਾ ਰਿਹਾ, ਤਾਂ ਫਿਰ ਜਿਹੜੀ ਸਰਕਾਰ ਓਪਨ ਹੈਂਡ ਉਹਨਾਂ ਨੂੰ ਦੇ ਰਹੀ ਸੀ, ਲਗਾਤਾਰ ਛਾਪੇਮਾਰੀਆਂ ਕਰ ਰਹੇ ਸਨ, ਕੰਮ ਚੰਗਾ ਕਰ ਰਹੇ ਸਨ, ਤਾਂ ਫਿਰ ਉਹਨਾਂ ਨੂੰ ਸੇਵਾ ਮੁਕਤੀ ਚਾਰ ਸਾਲ ਪਹਿਲਾਂ ਹੀ ਕਿਉਂ ਲੈਣੀ ਪਈ? ਉਹਨਾਂ ਨੇ ਅਜਿਹਾ ਹੁਣ ਕੀ ਕੀਤਾ ਹੈ? ਅਜਿਹੀ ਮਜਬੂਰੀ ਕੀ ਸੀ? ਪਰ ਉਹਨਾਂ ਨੇ ਇਹ ਵੀ ਦੱਸਿਆ ਕਿ ਮੇਰੀ ਕੋਈ ਮਜਬੂਰੀ ਨਹੀਂ ਸੀ, ਨਾ ਹੀ ਮੇਰੇ ਤੇ ਸਿਆਸੀ ਤੌਰ ਤੇ ਕਿਸੇ ਤਰ੍ਹਾਂ ਦਾ ਦਬਾਅ ਸੀ। ਤਾਂ ਫਿਰ ਕੀ ਵੋਟ ਬੈਂਕ ਦੀ ਖਾਤਰ ਜਾਂ ਵੋਟਾਂ ਦੀ ਰਾਜਨੀਤੀ ਦੇ ਕਰਕੇ ਡਾਕਟਰ ਲਖਵੀਰ ਸਿੰਘ ਨੂੰ ਅਜਿਹਾ ਪਹਿਲਾਂ ਕਿਉਂ ਕਰਨਾ ਪਿਆ? ਕੀ ਕਿਸੇ ਵੱਲੋਂ ਕੋਈ ਇਸ਼ਾਰਾ ਹੋਇਆ ਵੱਡਾ, ਇਸ ਕਰਕੇ ਡਾਕਟਰ ਲਖਵੀਰ ਸਿੰਘ ਨੇ ਆਪਣੀ ਜਿਹੜੀ ਉਹ ਸ਼ਾਨੋ ਸ਼ੌਕਤ ਵਾਲਾ ਕੰਮ, ਜਿਸ ਵਿੱਚ ਸਾਰੇ ਲੋਕ ਸ਼ਲਾਘਾ ਵੀ ਕਰ ਰਹੇ ਸਨ, ਤਾਂ ਉਹ ਨੌਕਰੀ ਕਿਉਂ ਛੱਡ ਦਿੱਤੀ? ਇਹ ਜਿਹੜਾ ਕਿਉਂ ਹੈ, ਉਸ ਦਾ ਜਵਾਬ ਕੀ ਕੀ ਹੋ ਸਕਦਾ ਹੈ? ਇਸ ਦੇ ਲਈ ਜਿਹੜੇ ਸ਼ੰਕੇ ਨੇ, ਕੁਝ ਲੋਕ ਸਵਾਲ ਕਰ ਰਹੇ ਨੇ, ਇਸ ਬਾਬਤ ਹੀ ਅਸੀਂ ਜੋੜ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਹੁਣ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਨੇ ਆਪਣੀ ਮਰਜ਼ੀ ਨਾਲ ਰਿਟਾਇਰਮੈਂਟ ਲਈ ਹੈ। ਇਸ ਤੋਂ ਬਾਅਦ ਡਾਕਟਰ ਲਖਵੀਰ ਸਿੰਘ ਨੇ ਵੱਖ-ਵੱਖ ਥਾਵਾਂ ਦੇ ਉੱਤੇ ਚੈਨਲਾਂ ਨਾਲ ਇੰਟਰਵਿਊ ਵੀ ਕੀਤੇ। ਹੁਣ ਕੁਝ ਗੱਲਾਂ ਨੇ ਜਿਹੜੀਆਂ ਡਾਕਟਰ ਲਖਵੀਰ ਸਿੰਘ ਨੇ ਕਹੀਆਂ ਹੈ ਕਿ ਮੇਰਾ ਵਿਜ਼ਨ ਬਹੁਤ ਕਲੀਅਰ ਹੈ, ਜਿਸ ਕਰਕੇ ਮੈਂ ਨੌਕਰੀ ਛੱਡਣ ਦਾ ਫੈਸਲਾ ਕੀਤਾ। ਜੇਕਰ ਰਿਟਾਇਰਮੈਂਟ ਦੀ ਗੱਲ ਕਰੀਏ, ਮੈਂ ਬਹੁਤ ਸਾਲ ਪਹਿਲਾਂ ਰਿਟਾਇਰਮੈਂਟ ਲੈਣਾ ਚਾਹੁੰਦਾ ਸੀ, ਪਰ ਉਦੋਂ ਪਰਿਵਾਰ ਵਾਲੇ ਨਹੀਂ ਮੰਨ ਰਹੇ ਸਨ, ਪਰ ਹੁਣ ਉਹਨਾਂ ਨੇ ਵੀ ਲੱਗਦਾ ਹੈ ਕਿ ਮੈਂ ਕਿਸੇ ਵੱਡੇ ਕੰਮ ਲਈ ਬਣਿਆ। ਇਹ ਕੰਮ ਵੀ ਕੋਈ ਛੋਟਾ ਨਹੀਂ, ਪਰ ਇਸ ਤੋਂ ਵੀ ਵੱਡਾ ਕੰਮ ਮੈਂ ਕਰਨਾ ਚਾਹੁੰਦਾ। ਇਸ ਕਰਕੇ ਇਸ ਵਾਰ ਉਹਨਾਂ ਨੇ ਖੁਸ਼ੀ-ਖੁਸ਼ੀ ਇਸ ਫੈਸਲੇ 'ਚ ਮੇਰਾ ਸਾਥ ਦੇ ਦਿੱਤਾ। ਆਪਣੀ ਨੌਕਰੀ ਵਿੱਚ ਮੇਰਾ ਇੱਕ ਹੀ ਟੀਚਾ ਸੀ ਕਿ ਲੋਕਾਂ ਨੂੰ ਚੰਗਾ ਖਾਣਾ ਮੁਹੱਈਆ ਕਰਵਾਇਆ ਜਾਵੇ। ਇਸ ਦੇ ਲਈ ਮੈਂ ਬਹੁਤ ਸਾਰੇ ਛਾਪੇ ਮਾਰੇ। ਇਸ ਲਈ ਕੰਮ ਲਈ ਕਈ ਰੁਕਾਵਟਾਂ ਵੀ ਆਈਆਂ ਤੇ ਕਈ ਮੁਸ਼ਕਲਾਂ ਦਾ ਸਾਹਮਣਾ ਵੀ ਕੀਤਾ, ਪਰ ਮੈਂ ਆਪਣੇ ਕੰਮ ਤੋਂ ਕਦੇ ਨਹੀਂ ਡਰਿਆ, ਹਮੇਸ਼ਾ ਸਹੀ ਰਸਤੇ ਤੇ ਚੱਲਦਾ ਰਿਹਾ। ਜੇਕਰ ਕੁਝ ਲੋਕ ਸੋਚ ਰਹੇ ਨੇ ਕਿ ਮੈਂ ਡਰ ਕਰ ਨੌਕਰੀ ਛੱਡੀ ਹੈ, ਤੇ ਇਸ ਤਰ੍ਹਾਂ ਬਿਲਕੁਲ ਨਹੀਂ ਹੈ, ਕਿਉਂਕਿ ਮੈਂ ਸਿਰਫ ਇੱਕ ਜ਼ਿਲ੍ਹੇ ਲਈ ਨਹੀਂ, ਸੂਰੇ ਪੂਰੇ ਪੰਜਾਬ ਲਈ ਕੁਝ ਖਾਸ ਕਰਨਾ ਚਾਹੁੰਦਾ। ਉਸ ਦੇ ਲਈ ਮੈਂ ਆਪਣੇ ਆਉਣ ਵਾਲੇ ਦਿਨਾਂ ਵਿੱਚ ਵੱਡਾ ਫੈਸਲਾ ਲੈਣ ਵਾਲਾ।
ਉਹਨਾਂ ਅੱਗੇ ਵੀ ਗੱਲ ਕੀਤੀ ਹੈ ਕਿ ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਮੈਂ ਰਾਜਨੀਤੀ ਵਿੱਚ ਆਉਣ ਲਈ ਇਹ ਫੈਸਲਾ ਲਿਆ, ਪਰ ਰਾਜਨੀਤੀ ਕੋਈ ਬੁਰੀ ਚੀਜ਼ ਨਹੀਂ ਹੈ, ਕਿਉਂਕਿ ਪਹਿਲਾਂ ਕਈ ਲੋਕ ਕਹਿੰਦੇ ਸਨ ਕਿ ਡੀਐਚਓ ਦੀ ਕੁਰਸੀ ਤੇ ਬੈਠ ਕੇ ਵੀ ਗਲਤ ਕੰਮ ਕੀਤੇ ਜਾਂਦੇ ਨੇ, ਪਰ ਮੈਂ ਉਸ ਗੱਲ ਨੂੰ ਗਲਤ ਸਾਬਤ ਕੀਤਾ ਤੇ ਆਪਣਾ ਕੰਮ ਇਮਾਨਦਾਰੀ ਨਾਲ ਕੀਤਾ ਤੇ ਹਰ ਕੋਈ ਇਸ ਦੀ ਮਿਸਾਲ ਦੇ ਰਿਹਾ ਹੈ। ਬਹੁਤ ਸਾਰੇ ਲੋਕ ਮੇਰੇ ਨਾਲ ਤਸਵੀਰਾਂ ਕਰਵਾਉਂਦੇ ਨੇ, ਇਸ ਤੋਂ ਵਧੀਆ ਗੱਲ ਹੋਰ ਕੀ ਹੋ ਸਕਦੀ ਹੈ। ਮੈਨੂੰ ਇੱਕ ਡੈਸ਼ਿੰਗ ਅਫਸਰ ਦਾ ਟੈਗ ਮਿਲਿਆ ਹੈ ਔਰ ਡੈਸ਼ਿੰਗ ਅਫਸਰ ਲੋਕ ਅੱਜ ਕੱਲ੍ਹ ਜੇਕਰ ਕਹਿ ਰਹੇ ਨੇ ਤਾਂ ਮੇਰੇ ਵਿੱਚ ਕੁਝ ਖਾਸ ਹੋਣਾ ਚਾਹੀਦਾ। ਮੈਂ ਇਹ ਨਹੀਂ ਦੱਸ ਸਕਦਾ ਕਿ ਮੈਂ ਆਪਣੀ ਦੂਜੀ ਪਾਰੀ ਦੀ ਸ਼ੁਰੂਆਤ ਕਿਵੇਂ ਕਰਾਂਗਾ, ਪਰ ਜੋ ਵੀ ਮੈਂ ਕੰਮ ਕਰਾਂਗਾ ਅਜਿਹਾ ਹੋਵੇਗਾ ਜਿਸ ਨਾਲ ਪੰਜਾਬ ਦੇ ਲੋਕ ਜ਼ਰੂਰ ਖੁਸ਼ ਹੋਣਗੇ। ਇਹ ਉਹ ਗੱਲਾਂ ਨੇ ਜਿਹੜੀਆਂ ਡਾਕਟਰ ਲਖਵੀਰ ਸਿੰਘ ਨੇ ਆਪਣੀ ਜ਼ੁਬਾਨੀ ਮੀਡੀਆ ਚੈਨਲਾਂ ਦੇ ਨਾਲ ਗੱਲਾਂ ਕੀਤੀਆਂ ਨੇ ਔਰ ਨਸ਼ਰ ਹੋਈਆਂ ਇੰਟਰਵਿਊ। ਹੁਣ ਇਹ ਧਾਕੜ ਅਫਸਰ, ਡੈਸ਼ਿੰਗ ਅਫਸਰ ਡਾਕਟਰ ਲਖਵੀਰ ਸਿੰਘ ਕੀ ਕਿਸੇ ਦੇ ਕਹਿਣ ਦੇ ਉੱਤੇ ਫੈਸਲਾ ਲੈ ਰਹੇ ਨੇ ਜਾਂ ਫਿਰ ਉਹਨਾਂ ਨੇ ਵਾਕਈ ਆਪਣੀ ਮਨਮਰਜ਼ੀ ਦੇ ਨਾਲ ਜਿਹੜੀ ਚਾਰ ਸਾਲ ਪਹਿਲਾਂ ਸਰਵਿਸ ਛੱਡੀ ਹੈ? ਕਿਉਂਕਿ ਜਿਹੜਾ ਚੰਗਾ ਕੰਮ ਕਰ ਰਿਹਾ ਹੋਵੇ ਤੇ ਲੋਕ ਚਾਹੁੰਦੇ ਨੇ ਅਜਿਹੇ ਅਫਸਰ ਲਗਾਤਾਰ ਕੰਮ ਕਰਦੇ ਰਹਿਣ। ਔਰ ਡਾਕਟਰ ਲਖਵੀਰ ਸਿੰਘ ਨੇ ਆਪਣੀ ਜ਼ੁਬਾਨੀ ਇਹ ਕਿਹਾ ਵੀ ਹੈ ਕਿ ਮੇਰੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਦਬਾਅ ਨਹੀਂ ਹੈ, ਕੋਈ ਮਜਬੂਰੀ ਨਹੀਂ ਹੈ, ਪਰ ਮੈਂ ਕੋਈ ਵੱਡਾ ਕਰਨਾ ਚਾਹੁੰਦਾ। ਜਿਹੜੀ ਉਹਨਾਂ ਨੂੰ ਤਾਕਤ ਮਿਲੀ ਸੀ ਉਹ ਚਾਰ ਸਾਲ ਪਹਿਲਾਂ ਛੱਡਣ ਲਈ ਉਹ ਵੱਡਾ ਕੀ ਕਰ ਰਹੇ ਨੇ, ਇਸ ਦਾ ਇੱਕ ਸਾਫ਼ ਸੰਕੇਤ ਹੈ ਕਿ hoshiarpur ਲੋਕ ਸਭਾ ਹਲਕੇ ਤੋਂ ਚੋਣ ਲੜਨ ਦੇ ਉਹ ਇੱਛੁਕ ਨਜ਼ਰ ਆ ਰਹੇ ਨੇ। ਉਹਨਾਂ ਦੀਆਂ ਕੀਤੀਆਂ ਗੱਲਾਂ, ਉਹਨਾਂ ਦੀ ਵਾਰਤਾਲਾਪ, ਉਹਨਾਂ ਦੇ ਅਮਲੀ ਰੂਪ ਦੇ ਵਿੱਚ ਲਏ ਗਏ ਫੈਸਲੇ ਸਾਫ਼ ਤੇ ਜਗਜ਼ਾਹਿਰ ਹੋ ਰਹੇ ਨੇ ਕਿ ਜਿਹੜੀਆਂ ਇੰਟਰਵਿਊਜ਼ ਹੋਈਆਂ ਲਗਾਤਾਰ ਜਾਂ ਕਰਵਾਈਆਂ ਗਈਆਂ, ਕਿਸੇ ਨਾ ਕਿਸੇ ਤਰ੍ਹਾਂ ਇਹ ਇੱਕ ਪ੍ਰੀ ਪਲੈਨਡ ਪ੍ਰੋਗਰਾਮ ਜਾਪ ਰਿਹਾ ਹੈ, ਜਿਸ ਦਾ ਅਸੀਂ ਕੁਝ ਆਪਣੇ ਤੌਰ ਦੇ ਉੱਤੇ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕੀਤੀ ਹੈ। ਡਾਕਟਰ ਲਖਵੀਰ ਸਿੰਘ ਜੇਕਰ ਬਿਨਾਂ ਕਿਸੇ ਮਜਬੂਰੀ ਤੋਂ ਸੀ, ਬਿਨਾਂ ਕਿਸੇ ਦਬਾਅ ਵਿੱਚ ਸੀ, ਤੇ ਉਹ ਆਪਣਾ ਜਿਹੜਾ ਚੰਗਾ ਭਲਾ ਕੰਮ ਕਰ ਰਹੇ ਸਨ ਉਹ ਚਾਰ ਸਾਲ ਪਹਿਲਾਂ ਛੱਡਣ ਦਾ ਫੈਸਲਾ ਕਿਉਂ ਕਰਦੇ ਨੇ? ਕਿਉਂਕਿ ਉਹਨਾਂ ਦੀ ਪੂਰੀ ਪਿਛਲੀ ਸਰਵਿਸ ਦੇਖੀ ਜਾਵੇ ਜਿੰਨੇ ਸਾਲਾਂ ਦੀ ਹੈ, ਦੋ ਤੋਂ ਤਿੰਨ ਦਹਾਕਿਆਂ ਦੀ ਹੋਵੇਗੀ, ਉਸ ਦੇ ਵਿੱਚ ਉਹ ਕਦੇ ਚਰਚਾ 'ਚ ਨਹੀਂ ਆਏ ਸਨ। ਇੱਕਦਮ ਅਜਿਹਾ ਕੀ ਹੋਇਆ, ਜਾਦੂ ਦੀ ਛੜੀ ਨਾਲ ਜਾਂ ਹਿਰਦੇ ਪਰਿਵਰਤਨ ਉਹਨਾਂ ਦਾ ਕੀ ਹੋਇਆ ਕਿ ਉਹਨਾਂ ਨੂੰ ਵੀਡੀਓ ਵੀ ਨਾਲ ਬਣਾਉਣੀ ਪੈ ਗਈ ਔਰ ਛਾਪੇ ਵੀ ਮਾਰੇ। ਔਰ ਛਾਪੇ ਜਿਹੜੇ ਮਾਰੇ, ਕਿਸੇ ਵੱਡੇ ਰੈਸਟੋਰੈਂਟ ਜਾਂ ਹੋਟਲਾਂ ਦੀ ਰਿਪੋਰਟ ਹਾਲੇ ਤੱਕ ਸਾਹਮਣੇ ਨਹੀਂ ਆਈ ਕਿ ਡਾਕਟਰ ਲਖਵੀਰ ਸਿੰਘ ਦੇ ਮਾਰੇ ਛਾਪਿਆਂ ਤੋਂ ਬਾਅਦ ਉਹਨਾਂ ਦਾ ਧੰਦਾ ਹੀ ਸਾਰਾ ਖਤਮ ਹੋ ਗਿਆ ਜਿਨ੍ਹਾਂ ਨੇ ਮਿਲਾਵਟਖੋਰੀ ਕੀਤੀ। ਜਾਂ ਫਿਰ ਇਹ ਮੰਨ ਲਿਆ ਜਾਵੇ ਕਿ hoshiarpur ਦੇ ਵਿੱਚ ਜ਼ਿਲ੍ਹਾ ਸਿਹਤ ਅਫਸਰ ਦੇ ਤੌਰ ਤੇ ਉਹਨਾਂ ਨੇ ਜਦੋਂ ਕੰਮ ਕੀਤਾ ਤਾਂ ਸਾਰੇ ਉਹਨਾਂ ਦੇ ਛਾਪਿਆਂ ਤੋਂ ਹੀ ਇੰਨੇ ਪ੍ਰਭਾਵਿਤ ਹੋ ਗਏ ਕਿ ਛੋਟੇ-ਮੋਟੇ ਰੇਹੜੀਆਂ ਵਾਲੇ ਤਾਂ ਟੰਗੇ ਗਏ, ਛੋਟੇ-ਮੋਟੇ ਹਲਵਾਈਆਂ ਦੇ ਉੱਤੇ ਤਾਂ ਛਾਪੇ ਪੈ ਗਏ, ਪਰ ਵੱਡੇ-ਵੱਡੇ ਰੈਸਟੋਰੈਂਟ ਵਾਲੇ ਇੰਨਾ ਸਾਫ਼ ਸੁਥਰਾ ਕੰਮ ਕਰਦੇ ਸਨ ਕਿ ਡਾਕਟਰ ਲਖਵੀਰ ਸਿੰਘ ਨੂੰ ਉਸ ਪਾਸੇ ਜਾਣਾ ਹੀ ਨਹੀਂ ਪਿਆ, ਉਸ ਪਾਸੇ ਝਾਤ ਹੀ ਨਹੀਂ ਮਾਰਨੀ ਪਈ, ਜਾਂ ਉਹ ਪਹਿਲਾਂ ਤੋਂ ਹੀ ਇੰਨੇ ਸਾਫ਼ ਸੁਥਰਾ ਕੰਮ ਕਰ ਰਹੇ ਸਨ। ਕੀ ਇਸ ਤਰ੍ਹਾਂ ਹੋ ਸਕਦਾ ਹੈ, ਸੰਭਵ ਹੈ? ਇਸ ਦੇ ਬਾਰੇ ਜਿਹੜੀ ਇਹ ਵਿਸ਼ਲੇਸ਼ਣ ਕੀਤਾ, ਇਸ ਨਾਲ ਤੁਸੀਂ ਸਹਿਮਤੀ ਰੱਖਦੇ ਹੋ, ਅਸਹਿਮਤੀ ਰੱਖਦੇ ਹੋ, ਤੁਹਾਡਾ ਆਪਣਾ ਮਨ ਦਾ ਵਿਚਾਰ ਕੀ ਹੈ? ਤੁਸੀਂ ਆਪਣੀ ਆਪਣੀ ਰਾਏ ਜ਼ਰੂਰ ਸਾਂਝੀ ਕਰ ਸਕਦੇ ਹੋ। ਫਿਲਹਾਲ ਬਣੇ ਰਹੋ A B C Punjab ਦੇ ਨਾਲ।